ਠੋਕ ਵਜਾ ਕੇ।
ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਕਿਵੇਂ ਲੱਗ ਰਿਹਾ ਤੁਹਾਨੂੰ?
ਨਹੀਂ, ਮੁਕਾਬਲਾ ਜੀ ਇਹ ਸੰਗਤ ਤੁਸੀਂ ਦੇਖ ਰਹੇ ਜੋ ਮੁਕਾਬਲਾ ਸੰਗਤ ਨੇ ਕਰਨਾ ਹੈ। ਸਾਡਾ ਇਹ ਸਾਈਂ ਤੇ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਚੱਲ ਰਹੇ ਹਾਂ ਤੇ ਉਹਨਾਂ ਦਾ ਜੋ ਵੀ ਫੈਸਲਾ ਸੰਗਤਾਂ ਨੇ ਕਰਨਾ। ਤੇ ਮੈਨੂੰ ਲੱਗਦਾ ਕਿ ਮੁਕਾਬਲਾ ਅੱਜ ਦੀ ਡੇਟ 'ਚ ਕਿਸੇ ਨਾਲ ਵੀ ਨਹੀਂ ਸਾਡਾ, ਅਸੀਂ ਇੱਕਦਮ ਚੜ੍ਹਦੀ ਕਲਾ 'ਚ ਹਾਂ।
ਵੀ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਦੇ ਲਈ, ਪੰਜਾਬ ਦੇ ਵਪਾਰੀ ਵਰਗ ਦੇ ਫਾਇਦੇ ਦੇ ਲਈ, ਪੰਜਾਬ ਦੇ ਕਿਸਾਨੀ ਦੇ ਫਾਇਦੇ ਦੇ ਲਈ ਜੇ ਇਸ ਵਾਰੀ ਵੋਟ ਹੈ ਪਾਉਣੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਇੱਕ ਨੈਸ਼ਨਲ ਰਿਕਾਰਡ ਪੂਰੇ ਹਿੰਦੁਸਤਾਨ 'ਚ ਵੋਟਾਂ ਨਾ ਇੰਨੀਆਂ ਪਈਆਂ ਹੋਣ ਜਿੰਨੀਆਂ ਕੈਂਡੀਡੇਟਸ ਨੂੰ, ਜਿੰਨੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਣ।
ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਅੱਜ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਸਣੇ ਵੱਡਾ ਕਾਫਲਾ ਚੋਣ ਪ੍ਰਚਾਰ ਕਰਨ ਲਈ ਪਹੁੰਚਿਆ, ਜਿੱਥੇ ਸੰਗਤਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਉਹਨਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬੀਆਂ ਨੂੰ ਅਪੀਲ ਆ ਕਿ ਪੰਜਾਬ ਦੀ ਹੋਂਦ ਵਾਸਤੇ, ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ, ਪੰਜਾਬ ਦੇ ਜਿਹੜੇ ਹੱਕ ਆ ਉਹਨਾਂ ਵਾਸਤੇ ਜਿਹੜੀ ਲੜਾਈ ਅੰਮ੍ਰਿਤਪਾਲ ਨੇ ਸ਼ੁਰੂ ਕੀਤੀ ਸੀ, ਉਹਦੇ 'ਚ ਉਹਨੂੰ ਉਹਦੇ ਇਹ ਜਿਹੜੀਆਂ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਨੇ ਬਿਨਾਂ ਵਜ੍ਹਾ ਤੋਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ। ਇਸ ਕਰਕੇ ਹੁਣ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਇੱਕ ਪੰਜਾ ਨੌਜਵਾਨ ਦਿਲਾਂ ਦੀ ਧੜਕਣ ਜੋ ਅੰਮ੍ਰਿਤਪਾਲ ਸਿੰਘ ਆ, ਉਹਨੂੰ ਵੋਟ ਪਾ ਕੇ ਜਿਤਾ ਕੇ ਉਹਨੂੰ ਜੇਲ੍ਹ ਤੋਂ ਬਾਹਰ ਲਿਆਓ ਤੇ ਜੋ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਬੜੇ ਠੋਕ ਵਜਾ ਕੇ।
ਬਾਪੂ ਜੀ, ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਕਿਵੇਂ ਲੱਗ ਰਿਹਾ ਤੁਹਾਨੂੰ?
ਨਹੀਂ, ਮੁਕਾਬਲਾ ਜੀ ਇਹ ਸੰਗਤ ਤੁਸੀਂ ਦੇਖ ਰਹੇ ਜੋ ਮੁਕਾਬਲਾ ਸੰਗਤ ਨੇ ਕਰਨਾ ਹੈ। ਸਾਡਾ ਇਹ ਸਾਈਂ ਤੇ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਚੱਲ ਰਹੇ ਹਾਂ ਤੇ ਉਹਨਾਂ ਦਾ ਜੋ ਵੀ ਫੈਸਲਾ ਸੰਗਤਾਂ ਨੇ ਕਰਨਾ। ਤੇ ਮੈਨੂੰ ਲੱਗਦਾ ਕਿ ਮੁਕਾਬਲਾ ਅੱਜ ਦੀ ਡੇਟ 'ਚ ਕਿਸੇ ਨਾਲ ਵੀ ਨਹੀਂ ਸਾਡਾ, ਅਸੀਂ ਇੱਕਦਮ ਚੜ੍ਹਦੀ ਕਲਾ 'ਚ ਹਾਂ। ਤੇ
ਕੁਝ ਪਾਰਟੀਆਂ ਨੂੰ ਕਿਹਾ ਜਾਂਦਾ ਕਿ ਕਾਨੂੰਨ ਨੂੰ ਨਹੀਂ ਮੰਨਦੇ ਗੇ ਇਹ, ਤੇ ਹੁਣ ਫਿਰ ਕਾਨੂੰਨ ਦੇ ਵਿੱਚ ਜਾਣਾ ਪਏਗਾ, ਕਿਵੇਂ ਲੱਗ ਰਿਹਾ?
ਉਹ ਜੀ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਤੇ ਜਿੱਥੇ ਸਾਡੇ ਸਾਡੇ ਕੋਲ ਹੋਰ ਕੋਈ ਸਿਸਟਮ ਨਹੀਂ ਹੈਗਾ, ਜਿੰਨਾ ਚਿਰ ਅਸੀਂ ਇਸ ਮੁਲਕ 'ਚ ਰਹਿ ਰਹੇ ਹਾਂ ਜਾਂ ਇਸ 'ਚ ਰਹਿ ਰਹੇ ਹਾਂ, ਉਹਦੇ 'ਚ ਸਾਨੂੰ ਸਭ ਕੁਝ ਇਹਨਾਂ ਦਾ ਵਰਤਣਾ ਪੈਣਾ ਵਾ। ਇਸ ਕਰਕੇ ਕੋਈ ਨਹੀਂ।
ਦੇ ਦਿਓ ਆਪੀ, ਆਪਾਂ ਬੋਲੀਏ।
ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਐਡਵੋਕੇਟ ਇਮਾਨ ਸਿੰਘ ਖਾਰਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ ਹੈ ਤਾਂ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਪੱਧਰ ਉੱਤੇ ਵੋਟ ਪਾ ਕੇ ਜਿਤਾਇਆ ਜਾਵੇ।
ਦੇਖੋ, ਮੇਰਾ ਨਾਮ ਐਡਵੋਕੇਟ ਇਮਾਨ ਸਿੰਘ ਖਾਰਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੈਂ ਸਕੱਤਰ ਹਾਂ ਤੇ ਕਾਨੂੰਨੀ ਸਲਾਹਕਾਰ ਹਾਂ। ਤੇ ਅੱਜ ਅਸੀਂ ਇੱਥੇ ਪਹੁੰਚੇ ਸੀ ਜੋ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿਲੋਂ ਚਾਹਣ ਵਾਲੇ ਨੇ, ਭਾਈ ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਨੇ, ਤੇ ਜੋ ਸਾਡੀ ਸਾਰੇ ਜ਼ਿਲ੍ਹਾ ਸ਼ਹਿਰ ਦੇ ਨਿਵਾਸੀਆਂ ਨੂੰ ਅਪੀਲ ਹੈ ਵੀ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਦੇ ਲਈ, ਪੰਜਾਬ ਦੇ ਵਪਾਰੀ ਵਰਗ ਦੇ ਫਾਇਦੇ ਦੇ ਲਈ, ਪੰਜਾਬ ਦੇ ਕਿਸਾਨੀ ਦੇ ਫਾਇਦੇ ਦੇ ਲਈ ਜੇ ਇਸ ਵਾਰੀ ਵੋਟ ਹੈ ਪਾਉਣੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਉਣੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਇੱਕ ਨੈਸ਼ਨਲ ਰਿਕਾਰਡ ਪੂਰੇ ਹਿੰਦੁਸਤਾਨ 'ਚ ਵੋਟਾਂ ਨਾ ਇੰਨੀਆਂ ਪਈਆਂ ਹੋਣ ਜਿੰਨੀਆਂ ਕੈਂਡੀਡੇਟਸ ਨੂੰ, ਜਿੰਨੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਣ, ਇਹੋ ਸਾਡੀਆਂ ਬੇਨਤੀਆਂ ਨੇ।
ਦੱਸ ਦਈਏ ਕਿ ਐਨਐਸਏ ਤਹਿਤ ਕਰੀਬ ਇੱਕ ਸਾਲ ਤੋਂ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਸਾਥੀ ਵੀ ਉਹਨਾਂ ਦੇ ਨਾਲ ਬੰਦ ਨੇ। ਇਹ ਵੀ ਦੱਸ ਦਈਏ ਕਿ ਹੁਣ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸੁਖਾਣਾ, punjabi lok channel.